ਅੱਜ ਅਸੀਂ ਆਪਣਾ
ਸੋ ਨਿਹਾਲ। ਅੱਜ ਯੂਨਾਈਟਿਡ ਸਪੋਰਟਸ ਕਲੱਬ ਵੱਲੋਂ ਮਨਜੀਤ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਇੱਥੇ, ਇਹਨਾਂ ਦੀਆਂ ਬਹੁਤ ਸਾਰੀਆਂ ਸ਼ਹਿਰ ਪ੍ਰਤੀ ਸੇਵਾਵਾਂ, ਜਿੱਦਾਂ ਸ਼ਹਿਰ ਨੂੰ ਗ੍ਰੀਨ ਕਰਨਾ, ਬੂਟੇ ਲਗਾਉਣਾ ਤੇ ਬੱਚਿਆਂ ਨੂੰ ਗੱਤਕਾ ਸਿਖਾਉਣਾ, ਇਦਾਂ ਦੀਆਂ ਬਹੁਤ ਸਾਰੀਆਂ ਸੇਵਾਵਾਂ ਦਿੰਦੇ ਨੇ। ਤੇ ਅੱਜ ਅਸੀਂ ਉਹਨਾਂ ਨੂੰ ਆਪਣੇ ਗਰਾਊਂਡ ਦੇ ਵਿੱਚ ਸੱਦ ਕੇ ਇਹਨਾਂ ਚੀਜ਼ਾਂ ਨੂੰ ਗਾਂਹ ਵਧਣ ਦੇ ਲਈ ਇਹਨਾਂ ਨੂੰ ਪ੍ਰੇਰਨਾ ਦਿੰਨੇ ਆ, ਹੋਰ ਵੀ ਗਾਂਹ ਵਧਣ ਇਹੋ ਤੇ ਸੋ ਆ ਵੀ ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ ਤੇ ਸਾਡਾ ਵੀ ਫਰਜ਼ ਬਣਦਾ ਆ ਕਿ ਉਹ ਸੇਵਾ ਦੇ ਨਾਲ ਨਾਲ ਅਸੀਂ ਇਹਨਾਂ ਦਾ ਸਾਥ ਦਈਏ। ਧੰਨਵਾਦ ਜੀ।
ਅੱਜ ਅਸੀਂ ਆਪਣਾ ਗਰਾਊਂਡ 'ਚ ਸਰਦਾਰ ਮਨਜੀਤ ਸਿੰਘ ਖਾਲਸਾ ਜੀ ਨੂੰ, ਇਹਨਾਂ ਨੂੰ ਆਪਾਂ ਨਿਮੰਤਰਣ ਕੀਤਾ ਸੀਗਾ ਵੀ ਇਹਨਾਂ ਨੂੰ ਅੱਜ ਸਨਮਾਨਿਤ ਕਰਨਾ ਆ। ਇਹਨਾਂ ਨੇ ਸ਼ਹਿਰ ਦੇ ਵਿੱਚ ਅੱਜ ਜਿੰਨੀ ਵੀ ਗ੍ਰੀਨਰੀ ਆ, ਲਗਭਗ ਇਹਨਾਂ ਦੀ ਦੇਣ ਆ ਤੇ ਇਹਨਾਂ ਦਾ ਜਿਹੜਾ ਇਹ ਉਪਰਾਲਾ ਆ, ਇਹ ਉਪਰਾਲਾ ਇਹਨਾਂ ਦਾ ਦੇਣਾ ਹੀ ਨਹੀਂ ਦੇ ਸਕਦੇ, ਕਿਉਂਕਿ ਇਸ ਵਾਸਤੇ ਟਾਈਮ ਲਾਉਣਾ ਬਹੁਤ ਔਖਾ ਆ। ਇਹ ਆਪ ਆਪਣੇ ਹੱਥਾਂ ਨਾਲ ਟੋਇਆ ਪੱਟ ਕੇ ਬੂਟਾ ਲਾਉਂਦੇ ਆ। ਇਹ ਨਹੀਂ ਹੈਗਾ ਵੀ ਕੋਲ ਖਲੋ ਕੇ ਜਾਂ ਕਿਸੇ ਕੋਲੋਂ ਕਰਾਉਣਾ। ਇਹਨਾਂ ਨੇ ਨੇਰੀ ਨਹੀਂ ਦੇਖੀ, ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ, ਦਿਨ ਰਾਤ ਕਰਕੇ ਸ਼ਹਿਰ ਨੂੰ ਹਰਿਆ ਭਰਿਆ ਕੀਤਾ, ਬੱਚਿਆਂ ਨੂੰ ਗੱਤਕਾ ਸਿਖਾਇਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹ ਇਹੀ ਮੇ- ਸਾਡੀ ਆਸ ਆ ਜੀ। ਧੰਨਵਾਦ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਖਾਲਸਾ ਜੀ, ਟਾਂਡਾ ਯੂਨਾਈਟਡ ਸਪੋਰਟਸ ਕਲੱਬ ਦੀ ਸਾਰੇ ਜਿੰਨੇ ਵੀ ਪਲੇਅਰ ਆ, ਜਿੰਨੇ ਮੈਂਬਰ ਆ, ਇਹ ਅਕਸਰ ਹੀ ਜਿਹੜੇ ਸ਼ਹਿਰ ਦੇ ਵਿੱਚ ਚੰਗੇ ਕੰਮ ਕਰਦੇ ਆ, ਉਹਨਾਂ ਨੂੰ ਸਨਮਾਨਿਤ ਆਪਾਂ ਕਰਦੇ ਰਹਿੰਦੇ ਆ। ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਸਰਦਾਰ ਮਨਜੀਤ ਸਿੰਘ ਖਾਲਸਾ, ਜਿਹੜੇ ਕੀ ਆ ਤੁਸੀਂ ਅ, ਜਿੰਨਾ ਅਹੀਆਪੁਰ ਨੂੰ ਚਲ ਜਾਓ, ਤੁਸੀਂ ਤਹਿਸੀਲ ਰੋਡ ਨੂੰ ਚਲ ਜਾਓ ਜਾਂ ਤੁਸੀਂ ਕਾਲਜ ਵੱਲ ਨੂੰ ਚਲ ਜਾਓ, ਸਾਰੇ ਬੂਟੇ ਇਹਨਾਂ ਦੇ ਲਾਏ ਆ। ਸੋ ਇਹਨਾਂ ਨੂੰ ਬੜੇ ਅੜਬ ਬੰਦਿਆਂ ਨਾਲ ਵੀ ਇਹਨਾਂ ਦਾ ਪਾਲਾ ਪੈਂਦਾ ਵਾ ਤੇ ਪਰ ਲੋਕੀ ਵੀ ਦੇਖੋ ਕਿੱਦਾਂ ਦੇ ਆ ਕਿ ਚੰਗੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਰਸਤੇ ਵਿੱਚ ਵੀ ਰੋੜੇ ਖਿਲਾਰਦੇ ਆ। ਤੇ ਇਸ ਕਰਕੇ ਮੈਂ ਅ, ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਚੰਗੇ ਕੰਮ ਦਾ ਹਮੇਸ਼ਾ ਸਾਥ ਦਿਆ ਕਰੋ। ਬਾਕੀ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਜਿਸ ਤਰੀਕੇ ਦੇ ਨਾਲ ਇਹ ਗੱਤਕਾ ਅਖਾੜਾ ਚਲਾਉਂਦੇ ਨੇ।
ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਦੇ ਨੇ। ਪਰਮਾਤਮਾ ਇਹਨਾਂ ਨੂੰ ਐਦਾਂ ਹੀ ਬਲ ਬਖਸ਼ੇ ਤੇ ਚੜ੍ਹਦੀ ਕਲਾ ਬਖਸ਼ੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਸ ਨੂੰ ਯੂਨਾਈਟਿਡ ਸਪੋਰਟਸ ਕਲੱਬ ਅਤੇ ਗੁਰਸੇਵਕ ਮਾਰਸ਼ਲ, ਨਗਰ ਕੌਂਸਲ ਪ੍ਰਧਾਨ ਐਮਸੀ ਲਾਡੀ ਜੀ, ਐਮਸੀ ਬਿੱਟੂ ਭਾਜੀ ਤੇ ਸਮੂਹ ਪੱਤਰਕਾਰ ਮੰਚ ਤੇ ਸਮੂਹ ਗਰਾਊਂਡ ਦੇ ਖਿਡਾਰੀਆਂ ਨੇ ਵਾਤਾਵਰਨ ਨੂੰ ਜੋ ਸਾਂਭ ਸੰਭਾਲ ਕੀਤੀ ਜਾ ਰਹੀ ਹੈ, ਉਸ ਤਹਿਤ ਮਾਨ ਸਨਮਾਨ ਬਖਸ਼ਿਆ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਆਸ ਤੇ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ ਤਾਂ ਜੋ ਬੂਟੇ ਲਾਏ ਜਾਣ, ਉਹਨਾਂ ਨੂੰ ਪਾਲਿਆ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।